ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇਰੇ ਮਸਤਕ ਤੇ ਜੇ ਲੇਖ ਪੁੱਠੇ ਨੇ ਨਾ ਪਿਆਰਿਆ, ਚਾਰੇ ਪਾਸਿਓਂ ਇਦਾਂ ਲੱਗਦਾ ਜੰਜਾਲ 'ਚ ਫਸਿਆ ਹੋਇਆ, ਸਮਝ ਨਹੀਂ ਪੈਂਦੀ। ਜੁਗਤੀ ਹੈ ਜੁਗਤੀ ਮਹਾਰਾਜ ਜੀ ਦੇ ਦਰ ਘਰ ਦੀ। ਜਾ ਸੰਗਤ ਦੇ ਜੋੜੇ ਜਿੱਥੇ ਪਏ ਹੁੰਦੇ ਨਾ, ਉੱਥੇ ਦੀ ਚਰਨ ਧੂੜ ਮੱਥੇ ਤੇ ਲਾ ਲਾ। ਜੋੜੇ ਹੀ ਝਾੜੀ ਚੱਲ ਸੰਗਤ ਦੇ, ਜੋੜੇ ਹੀ ਝਾੜੀ ਚੱਲ। ਤੇਰੇ ਮਸਤਕ ਦੀਆਂ ਲਕੀਰਾਂ ਬਦਲ ਦੂਗਾ ਪਾਤਸ਼ਾਹ। ਕੀ ਕਹਿਣੇ, ਜੋੜਿਆਂ ਦੀ ਸੇਵਾ ਕਰੇ ਤੇ ਕੱਪੜੇ ਗੰਦੇ ਹੋ ਜਾਣਗੇ। ਉਹ ਪਿਆਰਿਆ, ਤੇਰਾ ਜੇ ਮਨ ਨੀਵਾਂ ਹੋ ਗਿਆ ਨਾ, ਉਹਨੇ ਤੈਨੂੰ ਭਰ ਦੇਣਾ। ਪਾਰ ਬ੍ਰਹਮ ਗਰੀਬ ਨਿਵਾਜ, ਗਰੀਬ ਨਿਵਾਜ। ਨਿਮਾਣਾ ਹੋ ਕੇ ਚਲਿਆ ਜਾ ਗੁਰੂ ਦੇ ਦਰ ਤੇ, ਸੇਵਾ ਹੀ ਕਰੀ ਚੱਲ ਜਿੰਨਾ ਚਿਰ ਮੱਥੇ ਦੇ ਪੁੱਠੇ ਲੇਖ ਸਿੱਧੇ ਨਹੀਂ ਹੁੰਦੇ। ਸੇਵਾ ਹੀ ਕਰੀ ਚੱਲ ਗੁਰੂ ਘਰੇ, ਜੋੜੇ ਝਾੜੀ ਚੱਲ ਸੰਗਤ ਦੇ, ਝਾੜੂ ਦੀ ਸੇਵਾ ਕਰੀ ਚੱਲ, ਸੇਵਾ ਹੀ ਕਰੀ ਚੱਲ, ਸੇਵਾ ਹੀ ਕਰੀ ਚੱਲ। ਤੇਰੇ ਮੱਥੇ ਦੇ ਲੇਖ ਸੋਨੇ ਵਰਗੇ ਕਰ ਦੇਣੇ ਆ ਪਾਤਸ਼ਾਹ ਨੇ। ਇਸ ਤੋਂ ਵੱਡੀ ਕੋਈ ਜੁਗਤੀ ਨਹੀਂ, ਕੋਈ ਜੁਗਤੀ ਨਹੀਂ। ਤੇਰੀਆਂ ਝੋਲੀਆਂ ਭਰ ਦੇਣੀਆਂ ਉਹਨੇ। ਗੁਰੂ ਘਰੇ ਕੀਤੀ ਇੱਕ ਪਲ ਵੀ ਸੇਵਾ ਬਿਰਥੀ ਨਹੀਂ ਜਾਂਦੀ, ਨਹੀਂ ਜਾਂਦੀ। ਨਿਵਾਜ ਦਿੰਦਾ ਸੇਵਾ ਕਰਨ ਵਾਲੇ। ਕਰ ਲੈ ਫੁਰਨਾ, ਇੱਕ ਸਾਲ ਅਣਥੱਕ ਸੇਵਾ ਕਰਨੀ, ਬਿਨਾਂ ਨਿੰਦਿਆ ਕੀਤੇ, ਬਿਨਾਂ ਚੁਗਲੀ ਕੀਤੇ, ਬਿਨਾਂ ਇੱਛਾ ਕੀਤੇ ਸੇਵਾ ਕਰਨੀ। ਊਂ ਵੀ ਤਾਂ ਇੱਧਰ ਉੱਧਰ ਤੁਰਿਆ ਹੀ ਫਿਰਦਾ, ਜਾ ਆਪਣੇ ਇਸ ਮਿੱਟੀ ਦੇ ਭਾਂਡੇ ਨੂੰ ਗੁਰੂ ਦੀ ਸੇਵਾ ਤੇ ਲਾ ਦੇ, ਕਰੀ ਚੱਲ ਸੇਵਾ, ਗੁਰੂ ਤੈਨੂੰ ਨਿਵਾਜ ਦੇਵੇਗਾ। ਉਹ ਤੇਰੇ ਤਾਂ ਗੁਰੂਆਂ ਨੇ ਵੀ ਸੇਵਾ ਕੀਤੀ ਐ, ਕਰਕੇ ਦਿਖਾਈ ਐ। ਇਦਾਂ ਸੇਵਾ ਕਰੀਦੀ ਐ ਸਿੱਖਾ, ਇਦਾਂ।
ਜਦੋਂ ਗੁਰਦੇਵ ਦੇ ਲੰਬੇ ਦਾੜੇ ਤੇ ਪ੍ਰਸ਼ਨ ਕਰਿਆ, ਮਹਾਪੁਰਖ ਬਾਬਾ ਸ਼੍ਰੀ ਚੰਦ ਜੀ ਆਖਦੇ, ਏਡਾ ਦਾੜਾ ਆਪ ਜੀ ਨੇ ਕਿਸ ਕਾਰਜ ਖਾਤਰ ਰੱਖਿਆ ਹੈ? ਖੇਡ ਸੀ ਆਪਸ ਵਿੱਚ। ਸਤਿਗੁਰ ਕਹਿੰਦੇ, ਆਪ ਜੀ ਵਰਗੇ ਮਹਾਪੁਰਖਾਂ ਦੇ ਚਰਨ ਸਾਫ਼ ਕਰਨ ਨੂੰ। ਉਹ ਸਿੱਖਾ, ਤੇਰਾ ਤਾਂ ਗੁਰੂ ਵੀ ਨਿਮਰਤਾ ਦੀ ਮੂਰਤ ਹੈ, ਤੂੰ ਕਿੱਧਰ ਉੱਡਿਆ ਫਿਰਦਾ ਹੈ? ਜਾ ਸੰਗਤ ਦੇ ਜੋੜਿਆਂ ਦੇ ਧੂੜ ਹੋ ਜਾ, ਪੈ ਜਾ ਉਸ ਧੂੜ ਵਿੱਚ ਜਾ ਕੇ, ਬਖਸ਼ਿਆ ਜਾਵੇਂਗਾ, ਬਖਸ਼ਿਆ ਜਾਵੇਂਗਾ, ਮਨ ਨੀਵਾਂ ਹੋਵੇਗਾ, ਮਹਾਰਾਜ ਤੈਨੂੰ ਉੱਚਾ ਚੱਕ ਦੇਵੇਗਾ। ਹੁਣ ਉਹ ਤੈਨੂੰ ਉੱਚਾ ਤਾਂ ਨਹੀਂ ਚੱਕਦਾ, ਤੇਰੇ ਤੋਂ ਸਾਂਭਿਆ ਨਹੀਂ ਜਾਣਾ। ਤੇਰੇ ਅੰਦਰ ਕਈ ਜਨਮਾਂ ਦੀ ਮੈਲ ਪਈ ਹੈ, ਸੱਪ ਵਰਗੀ ਜ਼ਹਿਰ ਪਈ ਹੈ। ਜਾ ਗੁਰੂ ਕੋਲੇ ਸਾਂਖੀਆ ਹੈ, ਸੇਵਾ ਕਰਕੇ ਉਹ ਸਾਂਖੀਆ ਲੈ ਲਾ, ਜ਼ਹਿਰ ਨੂੰ ਮਾਰਨ ਵਾਲਾ ਸਾਂਖੀਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਮਾਰਨ ਵਾਲਾ, ਇਹ ਜ਼ਹਿਰ ਨੂੰ ਮਾਰਨ ਵਾਲਾ ਸਾਂਖੀਆ ਸੇਵਾ ਤੇ ਸਿਮਰਨ ਹੈ। ਲੈ ਲਾ, ਤੇਰੀਆਂ ਕੁਲਾਂ ਤਰ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।